ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇ ਵਿੱਚ ਅਸੀਂ ਬਾਬਾ ਅਮਨਦੀਪ ਸਿੰਘ ਗੱਲਬਾਤ ਕਰਦੇ ਹਾਂ, ਹੋਰ ਥੋੜਾ ਇਤਿਹਾਸ ਦੀ ਜਾਣਕਾਰੀ ਮਿਲੀ ਕਿ ਜਿਹੜੇ ਇੱਕੀ ਸਿੰਘ ਉਦੋਂ ਸ਼ਹੀਦ ਹੋਏ ਸੀ, ਅਸੀਂ ਇਕਾਨਵੇਂ ਦੇ ਵਿੱਚ ਹੋਈ ਸੀ, ਉਹਨਾਂ ਗੁਰਸਿੱਖਾਂ ਦੀ ਜਿਹੜੀ ਬੇਸ਼ੁਮਾਰ ਕੁਰਬਾਨੀ ਹੋਈ, ਅਸੀਂ ਉਹਨੂੰ।
ਨਹੀਂ ਮਾਤਾ ਜੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਪਿੰਡ ਵਡਾਲੀ ਡੋਗਰਾਂ ਦੇ ਵੱਲੋਂ ਗਿਆਰ੍ਹਵਾਂ ਗੁਰਮਤਿ ਸਮਾਗਮ ਕਰਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਇੱਕੀ ਸ਼ਹੀਦ ਸਿੰਘ ਜਿਹੜੇ ਸਾਰਾਗੜ੍ਹੀ ਦੇ ਹੋਏ ਨੇ, ਉਹਨਾਂ ਨੂੰ ਇਹ ਸਮਾਗਮ ਸਮਰਪਿਤ ਹੈ। ਇਸ ਨਗਰ ਦੇ ਵੱਲੋਂ ਹਰ ਸਾਲ ਸਮਾਗਮ ਕਰਾਇਆ ਜਾਂਦਾ ਹੈ, ਜਿਸ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਗ੍ਰੰਥੀ ਸਾਹਿਬਾਨ ਜਿਹੜੇ ਨਿਤਨੇਮੀ ਹਨ, ਜੀਵਨ ਵਾਲੇ ਹਨ, ਉਹਨਾਂ ਦਾ ਸਨਮਾਨ ਕੀਤਾ ਜਾਵੇਗਾ। ਤੇ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਗਿਆਨੀ ਅਮੀਰ ਸਿੰਘ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਉਸੇ ਦਿਨ ਤੇਈ ਮਾਰਚ ਵਾਲੇ ਦਿਨ, ਐਤਵਾਰ ਵਾਲੇ ਦਿਨ ਉੱਥੇ ਇੱਕ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲੱਗੇਗਾ। ਜਿਨ੍ਹਾਂ ਵੀ ਲੋੜਵੰਦ ਸੱਜਣਾ ਨੇ ਅੱਖਾਂ ਚੈੱਕ ਕਰਾਉਣੀਆਂ ਨੇ, ਉਹ ਉਸ ਕੈਂਪ ਦੇ ਵਿੱਚ ਆ ਕੇ ਅੱਖਾਂ ਚੈੱਕ ਕਰਵਾ ਸਕਦੇ ਹਨ ਤੇ ਜਿਨ੍ਹਾਂ ਦੇ ਲੈਂਜ ਪੈਣ ਵਾਲੇ ਹੋਣਗੇ, ਉਹ ਸੰਸਥਾ ਦੇ ਵੱਲੋਂ ਫ੍ਰੀ ਸੇਵਾ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।